ਸਹਾਰਾ ਕਲੱਬ ਸਮਾਣਾ ਵਿਖੇ ਦਵਿੰਦਰ ਭੱਟੀ ਵੱਲੋਂ ਕਰਵਾਏ ਪ੍ਰੋਗਰਾਮ ਵਿੱਚ ਸ਼ਹਿਰ ਦੀਆਂ ਮਾਣਮੱਤੀ ਸ਼ਖਸੀਅਤਾਂ ਤੋਂ ਇਲਾਵਾ ਪੰਜਾਬ congress ਮਹਿਲਾ ਮੰਡਲ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ lions club royal ਦੇ ਪ੍ਰਧਾਨ ਜੀਵਨ ਗਰਗ ਅਤੇ ਭਾਜਪਾ ਯੁਵਾ ਨੇਤਾ ਪਰੀਕਸ਼ਿਤ ਪਾਠਕ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤੀ। ਇਸ ਮੌਕੇ ਜਗਤਾਰ ਸਿੰਘ ਮਾਣਕੁ, ਫਿਲਮੀ ਅਦਾਕਾਰ ਸੋਨੂੰ ਪ੍ਰਧਾਨ, ਅੰਜਲੀ ਮਹੰਤ ਅਤੇ ਆਏ ਹੋਏ ਸਾਈਂ ਲੋਕਾਂ ਨੇ ਸ਼ਿਰਕਤ ਕਰਦਿਆਂ ਸਾਰੇ ਹੀ ਸਹਿਯੋਗੀ ਸੱਜਣਾਂ ਦਾ ਸਨਮਾਨ ਵੀ ਕੀਤਾ ਅਤੇ ਇਸ ਮੌਕੇ ਆਏ ਹੋਏ ਦੋ ਲੋੜਵੰਦ ਪਰਿਵਾਰਾਂ ਨੂੰ ਪ੍ਰਧਾਨ ਜੀਵਨ ਗਰਗ ਵੱਲੋਂ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੋਨੂ ਪ੍ਰਧਾਨ, ਇੱਕ ਛੋਟਾ ਜਿਹਾ ਨਿਮਾਣਾ ਜਿਹਾ ਕਲਾਕਾਰ ਜੀ। ਸੋ ਸਾਡੇ ਜਿਹੜੇ ਮੌਜੂਦ ਸਾਰੇ ਪਹੁੰਚੇ ਹੋਏ ਨੇ ਜੀ, ਮੈਂ ਸਭ ਦਾ ਦਿਲੋਂ ਸਤਿਕਾਰ ਕਰਦਾ ਜੀ ਸਾਰਿਆਂ ਦਾ। ਤੇ ਸਾਡੇ ਸੋਨੂ ਸਾਈਂ ਜੀ ਪਹੁੰਚੇ ਨੇ, ਅੰਜਲੀ ਵਾਲੇ ਪਹੁੰਚੇ ਨੇ, ਇੱਧਰ ਸਾਡੇ ਜੈਲਦਾਰ ਸਾਹਿਬ ਪਹੁੰਚੇ ਨੇ, ਬਾਕੀ ਹੋਰ ਵੀ ਜਿੰਨੇ ਵੀ ਤਮਾਮ ਮੌਜੂਦ ਸਭ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ ਜੀ। Ik Tara bole ਚੈਨਲ ਭੱਟੀ ਸਾਹਿਬ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਜੀ, ਜਿਹੜਾ ਇਹਨਾਂ ਨੇ ਇੱਕ ਸਾਲ ਪਹਿਲਾਂ ਕੀਤਾ ਸੀ, ਅੱਜ ਉਹਦੀ ਵਰਸਗੰਢ ਮਨਾਈ ਜਾ ਰਹੀ ਹੈ। ਸੋ ਮੇਰੇ ਵੱਲੋਂ ਭੱਟੀ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਹਿਤੀ ਜਿਹੜੇ ਉਹਨਾਂ ਦੇ ਨਾਲ ਸਪੋਰਟ ਕਰਦੇ ਨੇ, ਸਾਰਿਆਂ ਨੂੰ ਵਧਾਈ ਦੇ ਪਾਤਰ ਨੇ। ਸੋ ਸਾਰਿਆਂ ਨੂੰ ਮੈਂ ਦਿਲੋਂ ਸਤਿਕਾਰ ਕਰਦਾ ਜੀ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਸਾਡੇ ਭਰਾ ਦਵਿੰਦਰ ਭੱਟੀ ਜੀ ਦਾ ਜਿਹੜਾ ਚੈਨਲ ਹੈ ik Tara bole, ਉਹਦਾ ਅੱਜ 1 ਸਾਲ ਪੂਰਾ ਹੋ ਗਿਆ। ਮੈਂ ਉਹਨਾਂ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਉਹਨਾਂ ਦਾ ਇਹ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਬੜਾ ਹੀ ਮੈਂ ਜੇ ਕਹਾਂ ਕਿ ਪੋਲਿਟਿਕਸ ਦੇ ਵਿੱਚ ਆ ਸੀ, ਦੇਖੋ ਇਹ ਸਮਾਜ ਜੋ ਹੈ ਇਹਦੇ ਵਿੱਚ ਬਹੁਤ ਚੰਗੇ ਲੋਕ ਚੰਗੇ ਕਰਮ ਕਰਦੇ ਨੇ, ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਜੋ ਉਹਨਾਂ ਨੂੰ ਵਧੀਆ ਲੱਗਦਾ ਹੈ ਸਮਾਜ ਦੀ ਸੇਵਾ ਤੇ ਭਲਾਈ ਕਰਦੇ ਨੇ। ਪਰ ਮੈਂ ਸਮਝਦੀ ਹਾਂ ਉਹ ਚੀਜ਼ ਨੂੰ ਅੱਗੇ ਪਹੁੰਚਾਉਣ ਦਾ ਕੰਮ ਜਿਹੜਾ ਹੈ, ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ ਹੈ, ਇਹ ਤੁਹਾਡੇ ਜ਼ਰੀਏ ਹੁੰਦਾ, ਸਾਡੇ ਕੰਮ ਦਾ ਪਤਾ ਲੱਗਦਾ। ਤੇ ਮੈਂ ਇੱਕ ਪੋਲੀਟੀਕਲ ਲੀਡਰ ਹੋਣ ਕਰਕੇ ਇੱਕ ਜ਼ਰੂਰ ਆਪਣੇ ਸਾਰੇ ਮੀਡੀਆ ਦੇ ਭਰਾਵਾਂ ਨੂੰ ਜ਼ਰੂਰ ਕਹੂੰਗੀ, ਖਾਸ ਕਰ ਆਪਣੇ ਭਰਾ ਦਵਿੰਦਰ ਭੱਟੀ ਜੀ ਨੂੰ ਵੀ ਕਹੂੰਗੀ ਕਿ ਜੋ ਅੱਜ ਦੇ ਅਜੋਕੇ ਜੀਵਨ ਦੇ ਵਿੱਚ ਸਾਡੀਆਂ ਸਰਕਾਰਾਂ 'ਚ ਕੋਈ ਵੀ ਆਣ ਆ ਵੀ ਰਹੀਆਂ ਨੇ, ਚਾਹੇ ਮੌਜੂਦਾ ਸਰਕਾਰਾਂ ਹੈਗੀਆਂ ਨੇ, ਇੱਕ ਮੇਰੀ ਬੇਨਤੀ ਜ਼ਰੂਰ ਹੈ ਕਿ ਤੁਸੀਂ ਬਹੁਤ ਕੋਸ਼ਿਸ਼ ਕਰਕੇ ਸੱਚ ਲਿਖਦੇ ਹੋ, ਸੱਚ ਬੋਲਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ। ਸਰਕਾਰਾਂ ਦਾ ਤੁਹਾਡੇ ਉੱਤੇ ਮੈਂ ਪ੍ਰੈਸ਼ਰ ਨਹੀਂ ਕਹੂੰਗੀ, ਪਰ ਇੱਕ ਸਿਸਟਮ ਹੁੰਦਾ ਹੈ, ਗੱਲ ਅੱਗੇ ਲੈ ਕੇ ਜਾਣ ਦਾ। ਪਰ ਪਲੀਜ਼ ਬੇਨਤੀ ਹੈ ਕਿ ਸੱਚ ਨੂੰ ਸੱਚ ਕਹੋ। ਜਿਵੇਂ ਅੱਜ ਪੰਜਾਬ ਦੀ ਗੱਲ ਕਰ ਲਈਏ, ਪੰਚਾਇਤੀ ਚੋਣਾਂ ਦਾ ਮਾਹੌਲ ਪੂਰਾ ਗਰਮ ਹੈ। ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ, ਜੋ ਕੱਲ ਅਸੀਂ ਫਿਰੋਜ਼ਪੁਰ ਦੇ ਵਿੱਚ ਦੇਖਿਆ, ਗੁੰਡਾਗਰਦੀ ਦਾ ਨੰਗਾ ਨਾਚ, ਮੈਂ ਕਹੂੰਗੀ ਲੋਕਤੰਤਰ ਦਾ ਘਾਣ ਹੈ ਕਿ ਕੋਈ ਵੀ ਹੋਰ ਪਾਰਟੀ ਜਿਹੜੀ ਵਿਰੋਧੀ ਧਿਰ ਦੇ ਵਿੱਚ ਹੈ, ਉਹਨੂੰ ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਆਪਣਾ ਹੱਕ ਰੱਖਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਜਿਹੜੀ ਮੌਜੂਦਾ ਪਾਰਟੀ ਹੈ, ਇਹ ਵੀ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੀ ਹੋਈ ਪਾਰਟੀ ਹੈ, ਇਹ ਵੀ ਲੋਕਤਾਂਤਰਿਕ ਪਾਰਟੀ ਹੈ। ਪਰ ਜੋ ਕੱਲ ਗੁਰਦਾਸਪੁਰ ਦੇ ਵਿੱਚ ਹੋਇਆ, ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ, ਸਾਡੇ ਡਿਪਟੀ ਸੀਐਮ ਰਹੇ ਰੰਧਾਵਾ ਸਾਹਿਬ, ਜੋ ਉਹਨਾਂ ਨੂੰ ਮੁਸ਼ਕਲਾਂ ਤੇ ਉਹਨਾਂ ਦੇ ਉੱਥੇ ਸਾਬਕਾ ਵਜ਼ੀਰ, ਸਾਡੇ ਸੀਐਲਪੀ ਲੀਡਰ ਤੇ ਉੱਥੋਂ ਦੇ ਮੌਜੂਦਾ ਐਮਐਲਏ ਗੁਰਦਾਸਪੁਰ ਦੇ, ਉਹਨਾਂ ਨੂੰ ਦੇਖਣ ਲਈ ਤੇ ਉਹਨਾਂ ਦੇ ਲਈ ਜੋ ਉੱਥੇ ਮੁਸ਼ਕਲਾਂ ਆਈਆਂ, ਮੈਂ ਸਮਝਦੀ ਹਾਂ ਸਾਰੇ ਪੰਜਾਬ ਨੇ ਦੇਖਿਆ, ਇਹ ਕੋਈ ਚੰਗੀ ਗੱਲ ਨਹੀਂ ਹੈ। ਸਰਕਾਰਾਂ ਲੋਕ ਬਣਾਉਂਦੇ ਨੇ ਆਪਦੀ ਮਰਜ਼ੀ ਨਾਲ, ਇਹ ਲੋਕਤੰਤਰ ਹੈ, ਇਹ ਲੋਕਤੰਤਰ ਦੀ ਖੂਬਸੂਰਤੀ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਮਾਫ ਕਰਨਾ, ਅੱਜ ਬੜੀ ਖੁਸ਼ੀ ਦਾ ਦਿਨ ਹੈ। ਅੱਜ ਅਸੀਂ ਇੱਕ ਬੜੇ ਸੋਹਣੇ ਮੌਕੇ ਤੇ, ਸ਼ੁਭ ਦਿਹਾੜੇ ਤੇ ਦਵਿੰਦਰ ਭੱਟੀ ਬਾਈ ਜੀ ਨੂੰ ਵਧਾਈ ਦੇਣ ਲਈ ਆਏ ਹਾਂ, ਪਰ ਹਾਲਾਤ ਪੰਜਾਬ ਦੇ ਅਜਿਹੇ ਬਣ ਗਏ ਕਿ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ। ਤੁਹਾਨੂੰ ਮੇਰੀ ਬੇਨਤੀ ਫੇਰ ਇੱਕ ਵਾਰ ਜ਼ਰੂਰ ਹੈ ਕਿ ਲੋਕਾਂ ਦੀ ਆਵਾਜ਼ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਹੈ। ਅਸੀਂ ਲੀਡਰ ਤੁਹਾਡੇ ਨਾਲ ਹੀ ਅੱਗੇ ਵਧਣਾ ਚਾਹੁੰਦੇ ਹਾਂ ਤੇ ਵਧੇ ਵੀ ਹਾਂ। ਤੁਸੀਂ ਸਾਡੀ ਆਵਾਜ਼ ਹੋ, ਇਹਨੂੰ ਜ਼ਰੂਰ ਲੋਕਾਂ ਤੱਕ ਸਹੀ ਪਹੁੰਚਾਓ। ਧੰਨਵਾਦ ਜੀ।
ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਦਵਿੰਦਰ ਭੱਟੀ ਜੀ ਨੇ ਜਿਹੜਾ ਅੱਜ ਇੱਕ ਆਪਣੇ ਚੈਨਲ ਖੋਲ੍ਹਿਆ ਸੀ ਇੱਕ ਤਾਰਾ, ਉਹਦਾ ਅੱਜ ਇੱਕ ਨਵਾਂ ਸਾਲ, ਇੱਕ ਸਾਲ ਪੂਰਾ ਹੋ ਗਿਆ। ਉਹਨਾਂ ਦਾ ਜਿਹੜਾ ਪ੍ਰੋਗਰਾਮ ਰੱਖਿਆ ਵਿਸ਼ੇਸ਼ ਤੌਰ ਤੇ, ਜਿਹਦਾ ਅੱਜ ਮੁੱਖ ਮਹਿਮਾਨ ਸਾਡੇ ਮੈਡਮ ਮਹਿਲਾ congress ਮੰਡਲ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ ਆਪਣੀ ਟੀਮ ਨਾਲ ਇਸ ਪ੍ਰੋਗਰਾਮ 'ਚ ਹਾਜ਼ਰ ਹੋਏ ਨੇ। ਇਹਨਾਂ ਵੱਲੋਂ ਸਾਰੇ ਭਾਈ ਪੱਤਰਕਾਰ ਭਾਈਚਾਰੇ ਨੂੰ ਸਾਰਿਆਂ ਨੂੰ ਸਨਮਾਨ ਵੀ ਕੀਤਾ ਗਿਆ ਹੈ। ਮੈਂ ਇੱਕ ਵਾਰ ਵਧਾਈ ਵੀ ਦਿੰਦਾ ਦਵਿੰਦਰ ਜੀ ਨੂੰ, ਜਿਨ੍ਹਾਂ ਨੇ ਇਹ ਪਹਿਲਾ ਪਹਿਲਾ ਚਾਂਸ ਹੈ ਮੈਨੂੰ ਮੇਰੀ ਨਿਗਾਹ ਦੇ ਵਿੱਚ ਵੀ ਜਿਨ੍ਹਾਂ ਨੇ ਇੱਕ ਸਾਲ ਪੂਰਾ ਹੋਣ ਤੇ ਆਪਣਾ ਇਹ ਪ੍ਰੋਗਰਾਮ ਰੱਖਿਆ ਹੋਇਆ ਹੈ। ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ। ਪੱਤਰਕਾਰ ਭਾਈਚਾਰਾ ਸਾਡੇ ਇੱਕ ਸਮਾਜ ਦੇ ਵਿੱਚ ਇੱਕ ਅਹਿਮ ਸਥਾਨ ਰੱਖਦਾ ਹੈ, ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਲੋਕਾਂ ਤੱਕ ਸੱਚਾਈ ਦੇ ਰੂਪ ਵਿੱਚ ਅੱਗੇ ਪੇਸ਼ ਕਰਦੇ ਨੇ। ਮੈਂ ਇੱਕ ਵਾਰ ਫੇਰ ਦਵਿੰਦਰ ਭੱਟੀ ਦਾ ਇਹਨਾਂ ਦੇ ਇੱਕ ਤਾਰਾ ਚੈਨਲ ਦੇ ਇੱਕ ਸਾਲ ਪੂਰਾ ਹੋਣ ਤੇ ਲੱਖ ਲੱਖ ਵਧਾਈ ਦਿੰਦਾ।